ਸਤਿ ਸ਼੍ਰੀ ਅਕਾਲ ਜੀ। ਹਾਂਜੀ, ਮੇਰੇ YouTube channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ। ਅੱਜ ਆਪਾਂ ਦੱਸਣ ਜਾ ਰਹੇ ਹਾਂ ਜੀ ਤੁਹਾਨੂੰ 19 breast ਵਾਲਿਆਂ ਦੀ ਕਿਸ ਤਰ੍ਹਾਂ ਦੀ ਫਿਟਿੰਗ ਲੱਗੂਗੀ ਜੀ। 19 breast ਵਾਲਿਆਂ ਦੀਆਂ ਫੁੱਲ ਕਟਾਈਆਂ ਦੱਸਣ ਜਾ ਰਹੇ ਹਾਂ, ਤਾਂ ਵੀਡੀਓ ਧਿਆਨ ਨਾਲ ਦੇਖਿਓ। ਹਾਂਜੀ, ਜਿਸ ਤਰ੍ਹਾਂ ਕਿ ਤੀਰਾ ਹੋਊਗਾ ਇਹਨਾਂ ਦਾ 12 ਇੰਚ ਜੀ, 6.5 ਤੇ ਮੈਂ ਨਿਸ਼ਾਨ ਲਾਉਂਗੀ। 6.5 ਤੇ ਜੀ 1 ਇੰਚ ਆਪਾਂ ਜ਼ਿਆਦਾ ਲਵਾਂਗੇ। 7 ਇੰਚ ਆਪਾਂ ਇਹਨਾਂ ਦਾ ਮੋਢਾ ਰੱਖਾਂਗੇ। ਹਾਂਜੀ, ਮੋਢਾ ਰੱਖਾਂਗੇ ਇਹਨਾਂ ਦਾ ਆਪਾਂ 7 ਇੰਚ। ਛਾਤੀ ਹੈਗੀ ਹੈ ਜੀ 19 ਆਊਗਾ ਇਹਦਾ ਆਪਾਂ 19 ਇੰਚ ਇਹਨਾਂ ਦੀ breast ਆ ਜੀ, ਆਪਾਂ ਰੱਖਾਂਗੇ 9.5 ਜੀ। 19 ਇੰਚ breast, 1 inch ਦੀ ਆਪਾਂ ਗਲਾਈ ਦੇਵਾਂਗੇ ਫਰੰਟ ਪੀਸ ਦੀ। ਇੱਥੋਂ ਆਪਾਂ ਰੱਖ ਲਾਂਗੇ 3.5, 2 ਇੰਚ ਦੀ ਆਹ ਵਾਲੀ ਗਲਾਈ ਆ ਜੂਗੀ ਜੀ ਵੱਡੀ ਬੈਕ ਪੱਲੇ ਦੀ। ਇਸੇ ਤਰ੍ਹਾਂ ਹੀ ਹੁਣ ਆਪਾਂ ਪਲੇਟਾਂ ਦੇ ਨਿਸ਼ਾਨ ਲਾਵਾਂਗੇ। ਹਾਂਜੀ, ਪਲੇਟਾਂ ਆਉਣਗੀਆਂ ਜੀ ਇਹਦੀਆਂ 11 ਇੰਚ ਤੇ 3.5 ਇੰਚ ਆਪਾਂ ਸਪੇਸ ਰੱਖਾਂਗੇ। ਲੈਂਥ ਰੱਖਾਂਗੇ ਜੀ ਪਲੇਟਾਂ ਦੀ ਆਪਾਂ 7 ਇੰਚ। ਹਾਂਜੀ, ਜਿੱਦਾਂ ਕਿ ਆਪਾਂ 7 ਇੰਚ ਲੰਬਾਈ ਲਵਾਂਗੇ ਪਲੇਟ ਦੀ, ਠੀਕ ਇਹਦੇ ਵਿਚਕਾਰ ਆਪਾਂ 3.5 ਇੰਚ ਸਿੱਧਾ ਖਿੱਚ ਦੇਵਾਂਗੇ ਜੀ। ਇੱਥੋਂ ਸੈਂਟਰ ਦਾ ਖਿੱਚ ਕੇ ਆਪਾਂ 2.25 ਇਹਨਾਂ ਦੀ ਇਧਰੋਂ ਸਪੇਸ ਲਵਾਂਗੇ। 19 breast ਵਾਲਿਆਂ ਦਾ ਜੀ 2, 2.25 ਆਪਾਂ ਰੱਖ ਸਕਦੇ ਆ। ਇਸੇ ਤਰ੍ਹਾਂ ਹੀ ਆਪਾਂ ਆਹ ਵਾਲੀ ਟੇਢੀ ਪਲੇਟ ਪਾ ਦਾਂਗੇ। ਹਾਂਜੀ, ਹੁਣ ਆਪਾਂ ਲਾਵਾਂਗੇ ਇਹਨਾਂ ਦੀ ਸਾਈਡ ਸਿਲਾਈ। ਸਾਈਡ ਸਿਲਾਈ ਲੱਗੂਗੀ ਜੀ 14.5 ਇੰਚ ਤੇ 15.5 ਆਪਾਂ ਰੈਡੀ ਰੱਖਾਂਗੇ। ਹਿੱਪ ਹੈਗੀ ਆ ਜੀ ਇਹਨਾਂ ਦੀ 21 ਇੰਚ, ਤਾਂ 10.5 ਦਾ ਆਪਾਂ ਮਾਰਕਾ ਲਗਾਵਾਂਗੇ। ਕਮਰ ਹੈਗੀ ਜੀ ਇਹਦੇ ਦੀ 16 ਇੰਚ, ਤਾਂ ਆਪਾਂ 1 ਇੰਚ ਜ਼ਿਆਦਾ ਲੈ ਕੇ 17 ਇੰਚ ਲਾਵਾਂਗੇ। 8.5 ਤੇ ਮਾਰਕਿੰਗ ਕਰਾਂਗੇ ਜੀ। ਇਸੇ ਤਰ੍ਹਾਂ ਹੀ ਆਪਾਂ ਮੈਚ ਕਰ ਦਾਂਗੇ ਇਹਨੂੰ। ਹੁਣ ਆਪਾਂ ਅੱਗੇ ਕਟਾਈਆਂ ਕਰਾਂਗੇ। ਹਾਂਜੀ, ਹੁਣ ਆਪਾਂ ਕਰਨ ਲੱਗੇ ਹਾਂ ਕਟਾਈਆਂ।
ਇਹ ਹੋ ਗਈ ਜੀ ਆਪਣੀ ਬੈਕ ਪੱਲੇ ਦੀ ਕਟਾਈ। ਹੁਣ ਆਪਾਂ ਅਗਲੀ ਕਟਾਈ ਕਰਾਂਗੇ ਬੈਕ ਪੱਲਾ ਪਿੱਛੇ ਕਰਕੇ ਫਰੰਟ ਪੀਸ ਦੀ। ਵਧੀਆ।
ਚਲ ਕੋਈ ਨਾ।
ਇਹ ਹੋ ਗਈ ਆਪਣੀ ਫਰੰਟ ਪੀਸ ਦੀ ਕਟਿੰਗ। ਹੁਣ ਇਸੇ ਤਰ੍ਹਾਂ ਹੀ ਆਪਾਂ ਅਗਲੀ ਸਾਈਡ ਮਾਰ ਕੇ ਕੱਢ ਲਵਾਂਗੇ ਇੰਚੀ ਟੇਪ ਦੀ ਮਦਦ ਨਾਲ। ਹਾਂਜੀ, ਇਸੇ ਤਰ੍ਹਾਂ ਹੀ ਆਪਾਂ ਇੱਧਰ ਮਾਰ ਕੇ ਕੱਢ ਲਾਂਗੇ। ਇਹ ਦੋਨੋਂ ਸਾਈਡ ਮਾਰਕਿੰਗ ਹੋ ਗਈ। ਹੁਣ ਆਪਾਂ ਬੈਕ ਪੱਲੇ ਤੇ ਮਾਰਕਿੰਗ ਕਰ ਲਾਂਗੇ। ਜੋ ਕਿ ਆਪਣੇ ਕੋਲੇ ਵਾਧੂ ਕੱਪੜਾ ਹੋਊਗਾ, ਆਪਾਂ 1.5 ਇੰਚ ਰੱਖ ਕੇ ਬਾਕੀ ਮਾਰਜਨ ਕੱਢ ਦੇਵਾਂਗੇ। ਇਹ ਹੋ ਗਈ ਜੀ ਆਪਣੀ 19 breast ਵਾਲਿਆਂ ਦੀ ਕਟਿੰਗ। ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ ਜੀ।